ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗਰੁੱਪ ਵਾਲੇ ਵੀਰਾਂ ਨੂੰ, ਫੇਸਬੁੱਕ ਵਾਲਿਆਂ ਨੂੰ, YouTube ਵਾਲਿਆਂ ਨੂੰ, ਇੰਸਟਾਗ੍ਰਾਮ ਵਾਲਿਆਂ ਨੂੰ, WhatsApp ਵਾਲਿਆਂ ਨੂੰ। ਆਪਾਂ ਜੀ ਅੱਜ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਗੁਰੂ ਮਹਾਰਾਜ ਦੇ ਮੱਥਾ ਟੇਕਣ ਚੱਲੇ ਆ, ਨਮਸਕਾਰ ਚਰਨਾਂ 'ਚ ਕਰਨ ਚੱਲੇ ਆ। ਸੋ ਆਪਾਂ ਵੀਡੀਓ ਵੀ ਬਣਾਉਂਗੇ, ਬਲੌਗ ਵੀ ਬਣਾ ਰਹੇ ਹਾਂ ਅੱਜ। ਆਪਾਂ ਜਿਵੇਂ ਜਿਵੇਂ ਅੱਗੇ ਅੱਗੇ ਜਾਂਦੇ ਜਾਵਾਂਗੇ, ਉਵੇਂ ਉਵੇਂ ਤੁਹਾਡੇ ਨਾਲ ਸ਼ੇਅਰ ਵੀਡੀਓ ਕਰਦੇ ਜਾਵਾਂਗੇ। ਸੋ ਹੁਣ ਸਾਰੇ ਅਸੀਂ ਅਨੰਦਪੁਰ ਸਾਹਿਬ, ਬਾਬਾ ਬੁੱਢਣ ਸ਼ਾਹ ਤੇ ਕੀਰਤਪੁਰ ਸਾਹਿਬ, ਕੋਟ ਪ੍ਰਣਾਮ, ਰੋਪੜ, ਇੱਕ ਦੋ ਗੁਰਦੁਆਰਾ ਸਾਹਿਬ ਹੋਰ ਵੀ ਜੋ ਨਾਮ ਵਿਸਰ ਗਿਆ ਹੈ, ਅਸੀਂ ਜ਼ਰੂਰ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਸੋ ਸਾਡੀ ਵੀਡੀਓ ਨਾਲ ਜੁੜੇ ਰਹੋ। ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਕਮੈਂਟ ਕਰਿਆ ਕਰੋ। ਅੱਛਾ, ਆਪਣਾ ਕਮੈਂਟ, ਸ਼ੇਅਰ, ਬੈਲ ਵਾਲਾ ਬਟਨ ਪ੍ਰੈਸ ਕਰ ਦਿਓ। ਸੋ ਅੱਗੇ ਅੱਗੇ ਆਪਾਂ ਜਾਂਦੇ ਜਾਵਾਂਗੇ, ਸਾਡੀ ਵੀਡੀਓ ਸ਼ੇਅਰ ਕਰਦੇ ਜਾਇਓ ਤੁਸੀਂ। ਸੋ ਮਿਲਦੇ ਆਂ, ਚਲੋ ਠੀਕ ਹੈ ਜੀ। ਹਾਂਜੀ, ਆਪਾਂ ਆ ਗਏ ਆਂ ਦੁਲਚੀ ਮਾਜਰੇ। ਦੁਲਚੀ ਮਾਜਰੇ ਆਣ ਕੇ ਕੇਲੇ ਲੱਗੇ ਆ ਖਰੀਦਣ। ਭੋਲੂ ਨੂੰ ਭੁੱਖ ਲੱਗ ਗਈ। ਭੋਲੂ ਓਏ, ਭੁੱਖ ਲੱਗ ਗਈ, ਭੁੱਖ ਲੱਗ ਗਈ। ਇੱਧਰ ਕਰੋ ਮੂੰਹ, ਕਰੋ ਉਰੇ ਨੂੰ। ਭੋਲੂ ਨੂੰ ਭੁੱਖ ਲੱਗੀ ਵੀ ਹੈ, ਨਾਲ ਤੁੱਤੇ ਨੂੰ, ਤੁੱਤਾ ਬਾਹਰ ਹੈ। ਆਪਾਂ ਰੋ- ਅਨੰਦਪੁਰ ਸਾਹਿਬ ਰਹਿ ਗਿਆ ਬਾਈ ਜੀ ਇੱਥੋਂ ਪੰਜਾਹ ਕਿਲੋਮੀਟਰ। ਅਗਲੀ ਵੀਡੀਓ 'ਚ ਮਿਲਦੇ ਆਂ ਫੇਰ। ਆਪਾਂ ਨੇ ਬਲੌਗ ਤਿਆਰ ਕਰ ਰਹੇ ਆਂ, ਬਹੁਤਾ ਵੱਡਾ ਨਹੀਂ ਹੋਊਗਾ ਸਾਡਾ ਬਲੌਗ, ਛੋਟਾ ਹੀ ਹੋਊਗਾ। ਵੀਡੀਓ ਨੂੰ ਸ਼ੇਅਰ ਕਰਦੇ ਕਰੋ ਵੱਧ ਤੋਂ ਵੱਧ, ਕਮੈਂਟ, ਬੈਲ ਵਾਲਾ ਬਟਨ ਪ੍ਰੈਸ ਕਰਦੇ ਕਰੋ। ਅੱਗੇ ਫਿਰ ਗੁਰੂ ਘਰ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ ਸਾਰਿਆਂ ਨੂੰ। ਚਲੋ ਠੀਕ ਹੈ ਜੀ, ਮੈਂ ਟਰੈਵਲ ਕਰ ਰਿਹਾ ਹਾਂ, ਮਿਲਦੇ ਆ ਜੀ ਫਿਰ। ਡਰਾਈਵ ਤੇ ਆ, ਮੈਂ ਡਰਾਈਵ ਕਰ ਰਿਹਾ। ਓਕੇ ਜੀ। ਹਾਂਜੀ ਗਾਇਸ, ਆਪਾਂ ਪਹੁੰਚ ਗਏ ਆ ਅਨੰਦਪੁਰ ਸਾਹਿਬ ਗੁਰੂ ਘਰੇ। ਚੜ੍ਹਾਈ ਬਹੁਤ ਹੈ, ਸਾਹ ਫੁੱਲ ਗਏ ਆ ਚੜ੍ਹਦੇ ਚੜ੍ਹਦੇ। ਆਪਾਂ ਹੁਣ ਗੁਰੂ ਸਾਹਿਬ ਦਾ ਕੀਰਤਨ ਸਰਵਣ ਕਰਾਂਗੇ। ਸੰਗਤਾਂ ਸਾਰੀਆਂ ਦਰਬਾਰ 'ਚ ਜਾ ਰਹੀਆਂ ਨੇ ਬਾਬਾ ਜੀ ਦੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਦੇ ਦਰਸ਼ਨ ਕਰਨ। ਸੋ ਆਪਾਂ ਵੀ ਸਾਰੇ ਦਰਸ਼ਨ ਦਿਦਾਰੇ ਕਰਕੇ ਇਕਾਗਰ ਚਿੱਤ ਹੋਵਾਂਗੇ। ਸੋ ਆਪਾਂ ਸਾਰੇ ਪਹੁੰਚ ਗਏ ਆ। ਤੁੱਤੇ ਉਰਾ ਓਏ।
ਇਹ ਆਪਣਾ ਬਾਈ ਤੁੱਤਾ ਏ, ਤੁੱਤਾ ਤੁੱਤਾ ਪਿੰਡੀ ਵਾਲਾ। ਆ ਜਾ ਬਾਈ ਤੁੱਤੇ ਰਾਮ ਨੇ ਤੁੱਤਾ। ਇਹ ਬਾਈ ਰਾਮਨਪ੍ਰੀਤ ਬੜੈਚ ਹੈ। ਸਾਰੇ ਕਹਿ ਸੀ ਤੇ ਪਹੁੰਚ ਗਏ।
ਪਹੁੰਚ ਗਏ ਅਨੰਦਪੁਰ ਸਾਹਿਬ ਜੀ।
ਦਰਸ਼ਨ ਕਰਨ ਲੱਗੇ।
ਕਰੋ ਦਰਸ਼ਨ।
ਹਾਂਜੀ, ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਦਿਦਾਰੇ ਕਰਵਾ ਰਹੇ ਹਾਂ। ਆਪਾਂ ਪਹੁੰਚ ਚੁੱਕੇ ਹਾਂ ਅਨੰਦਪੁਰ ਸਾਹਿਬ। ਸੋ ਬਾਅਦ ਚ ਕਰਦੇ ਹਾਂ ਗੱਲਬਾਤ ਜੀ। ਓਕੇ ਜੀ।
ਉਧਰ ਹੈ ਸਰੋਵਰ।
ਵੀਡੀਓ ਬਣਾ ਰਿਹਾ, ਵੀਡੀਓ ਬਣਾ ਦੇ। ਸਤਨਾਮ ਵਾਹਿਗੁਰੂ। ਲਓ ਜੀ, ਆਪਾਂ ਬੌਲੀ ਸਾਹਿਬ ਜਾ ਰਹੇ ਹਾਂ। ਇੱਕ ਸੌ ਬੱਤੀ ਪੌੜੀਆਂ ਬਾਈ ਜੀ, ਇੱਕ ਸੌ ਬੱਤੀ ਪੌੜੀਆਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਹੈ ਜੀ ਬੌਲੀ ਸਾਹਿਬ, ਇੱਕ ਸੌ ਬੱਤੀ ਪੌੜੀਆਂ ਹੈ। ਬਹੁਤ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਏ। ਸੰਗਤਾਂ ਨੱਠ ਨੱਠ ਕੇ ਜਾ ਰਹੀਆਂ, ਭੱਜ ਭੱਜ ਕੇ ਗੁਰੂ ਦੇ ਪਿਆਰ ਨੂੰ, ਗੁਰੂ ਦੇ ਪਿਆਰ ਨੂੰ ਭੱਜ ਭੱਜ ਕੇ ਸੰਗਤਾਂ ਜਾ ਰਹੀਆਂ। ਬਹੁਤ ਗੁਰੂ ਸਾਹਿਬ ਦੀ ਕਿਰਪਾ। ਬਹੁਤ ਥੱਲੇ ਪਤਾ ਨਹੀਂ ਕਿੰਨੇ ਕੁ ਫੁੱਟ ਹੋਣਾ ਇਹ, ਇੱਕ ਸੌ ਬੱਤੀ ਪੌੜੀਆਂ। ਉਹ ਦੇਖੋ ਕਿੱਥੇ ਉੱਪਰ ਤੋਂ ਆ ਰਹੇ ਆ, ਨੀਚੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਲੋ ਸੰਗਤ ਜੀ, ਉਹ ਬਾਬਾ ਜੀ ਜਲ ਦੇ ਦਿੰਨੇ ਆ। ਅੱਗੇ ਪਤਾ ਨਹੀਂ ਵੀਡੀਓ ਬਣਾਉਣ ਦਊਂਗੇ ਨਹੀਂ ਦਊਂਗੇ। ਉਹ ਬਾਬਾ ਜੀ ਨੇ ਜਿਹੜੇ ਜਲ ਦੇ ਦਿੰਦੇ ਆ। ਵਾਹਿਗੁਰੂ ਵਾਹਿਗੁਰੂ। ਲੋ ਜੀ, ਆਪਾਂ ਬਾਬਾ ਬੁੱਢਣ ਸ਼ਾਹ ਜੀ ਦੇ ਦਰਬਾਰ ਤੇ ਪਹੁੰਚ ਗਏ ਆ। ਸਾਰੀਆਂ ਸੰਗਤਾਂ ਨੂੰ ਦਿਖਾ ਰਹੇ ਹਾਂ।
ਬਾਬਾ ਬੁੱਢਣ ਸ਼ਾਹ ਦੀ ਦਰਗਾਹ। ਮੈਂ ਤਾਂ ਹੱਥ ਵੀ ਨਹੀਂ ਧੋਏ। ਇਹ ਹੈ ਜੀ ਬਾਬਾ ਬੁੱਢਣ ਸ਼ਾਹ ਦੀ ਦਰਗਾਹ, ਦੇਖ ਲਓ ਸੰਗਤੋ, ਬਾਬਾ ਬੁੱਢਣ ਸ਼ਾਹ ਦੀ ਦਰਗਾਹ। ਸਾਰੀਆਂ ਸੰਗਤਾਂ ਨਤਮਸਤਕ ਹੋ ਰਹੀਆਂ ਹੈ। ਬਾਬਾ ਸਾਈਂ ਬੁੱਢਣ ਸ਼ਾਹ ਜੀ, ਜਿੱਥੇ ਸ਼ੇਰ ਨੇ ਬੱਕਰੀਆਂ ਚਾਰੀਆਂ। ਫੇਰ ਅਸੀਂ ਜਾਣਾ ਹੈ ਬਾਬਾ ਗੁਰਦਿੱਤਾ ਜੀ ਦੇ। ਆਹ ਦੇਖ ਲਓ ਭਾਈ ਬਾਬਾ ਬੁੱਢਣ ਸ਼ਾਹ ਦੀ।
ਪ੍ਰਸ਼ਾਦ ਲੈ ਕੇ ਦਰਬਾਰ ਜਾ ਕੇ ਬੈਠੋ। ਸਾਰੀ ਸੰਗਤ ਦੀ ਹਾਜ਼ਰੀ ਕਬੂਲੇ ਔਰ ਯਾਤਰਾ ਸਫਲ ਪ੍ਰਵਾਨ ਕਰੇ। ਇਹ ਹੈ ਬਾਬਾ ਜੀ ਦਾ ਇਤਿਹਾਸ। ਆਜੋ ਸੰਗਤਾਂ ਵੱਲੋਂ ਮਾਇਆ ਆ ਰਹੀ, ਇਸੀ ਮਾਇਆ ਦੇ ਨਾਲ ਬਾਬਾ ਜੀ ਦਾ ਲੰਗਰ ਚੱਲਦਾ, ਬਾਬਾ ਜੀ ਦੇ ਬੇੜੇ ਦੀ ਸੇਵਾ ਚੱਲਦੀ। ਇਹ ਗੁਰੂ ਘਰ ਦੀ ਸੇਵਾ ਸ਼ਰਧਾ ਮੁਤਾਬਕ ਹਿੱਸਾ ਪਾਓ। ਬਾਬਾ ਜੀ ਨਾਮ ਦਾ ਕੇ ਤੁਹਾਡੀ ਯਾਤਰਾ ਸਫਲ ਪ੍ਰਵਾਨ ਕਰੇ। ਲੰਗਰ ਚੱਲ ਰਿਹਾ ਜੀ, ਲੰਗਰ 'ਚ ਬਹਿ ਕੇ ਪ੍ਰਸ਼ਾਦਾ ਛਕੋ, ਸੇਵਾ 'ਚ ਆਪਣਾ ਅਰਦਾਸ ਕਰਾਓ, ਬਾਬਾ ਜੀ ਕੋਲੋਂ ਖੁਸ਼ੀਆਂ ਪ੍ਰਾਪਤ ਕਰੋ। ਧੰਨ ਧੰਨ ਬਾਬਾ ਬੁੱਢਣ ਸ਼ਾਹ। ਆਈਆਂ ਸੰਗਤਾਂ ਵੱਲੋਂ ਗੁਰੂ ਪਿਆਰੇ ਸੇਵਾ ਦਿੱਤਾ ਪਾਏ। ਬਾਬਾ ਜੀ ਬੱਚੀ ਨੂੰ ਮੱਤ ਪਲ ਬਖਸ਼ਣੀ, ਦੁੱਧਾਂ ਪੁੱਤਾਂ ਦੀਆਂ ਦਾਤਾਂ ਬਖਸ਼ਣੀਆਂ, ਪਰਿਵਾਰ ਦੇ ਸਿਰ ਤੇ ਮਿਹਰ।
ਲਓ ਜੀ, ਦਰਬਾਰ ਦੇ ਵੀ ਦਰਸ਼ਨ ਕਰ ਲਓ ਅੰਦਰ ਤੋਂ। ਇੰਨਾ ਸੋਹਣਾ ਦਰਬਾਰ ਸਾਹਿਬ ਹੈ, ਬਹੁਤ ਸੋਹਣਾ ਦਰਬਾਰ ਹੈ। ਸੰਗਤ ਆ ਰਹੀ ਹੈ। ਦਸ਼ਮੇਸ਼ ਪਿਤਾ ਦੀ ਬਾਜਾਂ ਵਾਲੇ ਮਾਹੀ ਦੀ ਘੋੜੇ ਦੇ ਉੱਪਰ ਸਵਾਰ ਤਸਵੀਰ ਲੱਗੀ ਹੋਈ ਹੈ। ਇਹ ਬਾਜਾਂ ਵਾਲੇ ਮਾਹੀ ਦਸ਼ਮੇਸ਼ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਗੁਰਦੁਆਰਾ ਕੋਟ ਪ੍ਰਣਾਮ। ਆ ਸਾਰਾ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ ਗੁਰਦੁਆਰੇ ਸਾਹਿਬ ਹੈ। ਸੰਗਤ ਆਈ ਜਾ ਰਹੀ ਹੈ। ਲਓ ਜੀ, ਆ ਦਰਬਾਰ ਦੇ ਦਰਸ਼ਨ ਕਰਾਤੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਹੋਰ ਸੰਗਤਾਂ ਵੀ ਦਰਸ਼ਨ ਕਰ ਸਕਣ। ਤੁਸੀਂ ਵੀ ਸਬੱਬ ਕੱਢ ਕੇ, ਟਾਈਮ ਕੱਢ ਕੇ ਕਦੇ ਦਰਸ਼ਨ ਦਿਦਾਰੇ ਕਰਨ ਆਇਓ ਇਹ ਦਰਬਾਰ ਸਾਹਿਬ ਦੇ।
ਅੱਜ ਸੰਗਤ ਜੀ ਉਹ ਛੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕੀਤੇ ਆ। ਸੋ ਬਲੌਗ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖ ਲੈਣਾ ਹੈ। ਅੱਜ ਛੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਆ। ਸਤਿ ਸ਼੍ਰੀ ਅਕਾਲ ਜੀ। ਅਸੀਂ ਗੁਰਦੁਆਰਾ ਕੋਟ ਪ੍ਰਣਾਮ ਰੋਪੜ ਖੜੇ ਆ। ਅਸੀਂ ਇਹ ਗੱਡੀ ਦਿਖਾ ਜ਼ੂਮ ਕਰਕੇ। ਇਹ ਗੱਡੀ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਆ, ਉਹਨਾਂ ਦੀ ਗੱਡੀ ਹੈ ਇਹ। ਇਹ ਗੱਡੀ ਦਾ ਇਤਿਹਾਸ ਸਾਰਾ ਕੁਝ ਉੱਪਰ ਲਿਖਿਆ ਹੋਇਆ ਹੈ, ਮੈਂ ਪੜ੍ਹ ਕੇ ਸੁਣਾਉਂਦਾ। ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਸੰਨ ਉੱਨੀ ਸੌ ਪੰਜਾਹ ਸਾਵਣ ਮਹੀਨੇ ਵਿੱਚ ਸ਼ਿਮਲੇ ਦੀ ਸੰਗਤ ਨੂੰ ਦਰਸ਼ਨ ਦਿਦਾਰੇ ਦੇਣ ਲਈ ਜਾ ਰਹੇ ਸਨ।
ਨੇੜੇ ਹੋ ਜਾ। ਨਾਲੇ ਤੇ ਫੋਟੋ ਲਈ ਜਾ।
ਆਪ ਜੀ ਕਾਲਕਾ ਵਿਖੇ ਇੱਕ ਖਾਸ ਸ਼ਰਧਾਲੂ ਦੇ ਘਰ ਠਹਿਰੇ ਹੋਏ ਸਨ। ਆਪ ਜੀ ਦੇ ਨਾਲ ਸੰਤ ਸੰਤ ਬਾਬਾ ਹਰੀ ਸਿੰਘ ਜੀ ਆਕਾਸ਼ ਅਕਾ ਵੀ ਨਾਲ ਜਾ ਰਹੇ ਸਨ ਅਤੇ ਇੱਕ ਹੋਰ ਮਹਾਂਪੁਰਖ ਵੀ ਮਹਿਮਾਨ ਵਜੋਂ ਨਾਲ ਜਾ ਰਹੇ ਸਨ, ਜਿਨ੍ਹਾਂ ਨੂੰ ਆਕਾਸ਼ਬਾਣੀ ਹੁੰਦੀ ਸੀ। ਦੂਜੇ ਪਾਸੇ ਅੰਬਾਲਾ ਛਾਉਣੀ ਵਿਖੇ ਡੇਅਰੀ ਦੇ ਮੈਨੇਜਰ ਸਰਦਾਰ ਮਾਨ ਸਿੰਘ ਜੀ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਨੂੰ ਬਹੁਤ ਯਾਦ ਕਰ ਰਹੇ ਸਨ। ਸੰਤ ਮਹਾਰਾਜ ਜੀ ਨੂੰ ਦਰਗਾਹੋਂ ਅੰਬਾਲੇ ਜਾਣ ਦਾ ਹੁਕਮ ਹੋਇਆ। ਉਹਨਾਂ ਕਾਰ ਡਰਾਈਵਰ ਸਰਦਾਰ ਅਨੂਪ ਸਿੰਘ ਜੀ ਨੂੰ ਅੰਬਾਲੇ ਜਾਣ ਲਈ ਹੁਕਮ ਕੀਤਾ। ਇਹ ਹੁਕਮ ਸੁਣ ਕੇ ਸਿੰਘ ਨੂੰ ਅੰਬਾਲੇ ਜਾਣ ਲਈ ਹੁਕਮ ਕੀਤਾ। ਇਹ ਹੁਕਮ ਸੁਣ ਕੇ ਆਕਾਸ਼ਬਾਣੀ ਵਾਲੇ ਮਹਾਂਪੁਰਖ ਕਹਿਣ ਲੱਗੇ ਕਿ ਅੰਬਾਲੇ ਦੇ ਰਸਤੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਹੋਇਆ ਹੈ, ਪਾਰ ਜਾਣਾ ਮੁਸ਼ਕਲ ਹੈ, ਸ਼ਿਮਲੇ ਹੀ ਚੱਲੋ। ਸੰਤ ਮਹਾਰਾਜ ਜੀ ਕਹਿਣ ਲੱਗੇ ਕਿ ਅੰਬਾਲੇ ਜਾਣ ਦਾ ਹੁਕਮ ਹੈ, ਸੋ ਅੰਬਾਲੇ ਹੀ ਜਾਵਾਂਗੇ। ਅੰਬਾਲੇ ਨੂੰ ਚਾਲੇ ਪਾ ਦਿੱਤੇ, ਪਰ ਜਦੋਂ ਕਾਰ ਮੁਬਾਰਕਪੁਰ ਕੋਲ ਪਹੁੰਚੀ ਤਾਂ ਦਰਿਆ ਘੱਗਰ ਵਿੱਚ ਬਹੁਤ ਵੱਡਾ ਹੜ੍ਹ ਆਇਆ ਹੋਇਆ ਸੀ। ਡਰਾਈਵਰ ਨੇ ਕਾਰ ਰੋਕ ਦਿੱਤੀ। ਸਾਰੇ ਸੰਤ ਗੱਡੀ ਤੋਂ ਬਾਹਰ ਆਏ ਅਤੇ ਪਾਣੀ ਦੇ ਵੇਗ ਨੂੰ ਵੇਖਣ ਲੱਗੇ। ਉਦੋਂ ਹੀ ਆਕਾਸ਼ਬਾਣੀ ਵਾਲੇ ਸੰਤ ਕਹਿਣ ਲੱਗੇ ਕਿ ਅਸੀਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਹੜ੍ਹ ਆਇਆ ਹੋਇਆ ਹੈ, ਹੁਣ ਅਸੀਂ ਕਿ ਹੜ੍ਹ ਆਇਆ ਹੋਇਆ ਹੈ, ਹੁਣ ਪਾਰ ਕਿਸ ਤਰ੍ਹਾਂ ਜਾਵਾਂ? ਉਦੋਂ ਪੁਲ ਵੀ ਨਹੀਂ ਸੀ। ਇੰਨੇ ਨੂੰ ਸੰਤ ਹਰੀ ਸਿੰਘ ਜੀ ਹੱਥ ਜੋੜ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਖਵਾਜਾ ਆਪ ਜੀ ਨੂੰ ਨਮਸਕਾਰ ਕਰਨ ਆਏ ਹਨ। ਤਾਂ ਸੰਤ ਮਹਾਰਾਜ ਜੀ ਖੁਸ਼ੀ ਦੇ ਘਰ ਵਿੱਚ ਆਏ ਅਤੇ ਆਪਣੇ ਚਰਨ ਪਾਣੀ ਵਿੱਚ ਪਾ ਕੇ ਖਵਾਜਾ ਜੀ ਦੀ ਨਮਸਕਾਰ ਪ੍ਰਵਾਨ ਕੀਤੀ। ਉਸ ਤੋਂ ਬਾਅਦ ਸਾਰੀ ਸੰਤ ਮੰਡਲੀ ਕਾਰ ਵਿੱਚ ਆਣ ਬੈਠੀ। ਸੰਤ ਮਹਾਰਾਜ ਜੀ ਨੇ ਡਰਾਈਵਰ ਨੂੰ ਕਾਰ ਦਰਿਆ ਵਿੱਚ ਠੇਲ੍ਹ ਦੇਣ ਦਾ ਹੁਕਮ ਦਿੱਤਾ। ਡਰਾਈਵਰ ਸਰਦਾਰ ਅਨੂਪ ਸਿੰਘ ਜੀ ਨੂੰ ਸੰਤਾਂ ਨੇ ਤੇ ਪੂਰਨ ਭਰੋਸਾ ਸੀ। ਉਹਨਾਂ ਨੇ ਹੁਕਮ ਮੰਨ ਕੇ ਕਾਰ ਦਰਿਆ ਵਿੱਚ ਠੇਲ੍ਹ ਦਿੱਤੀ। ਕਾਰ ਦਰਿਆ ਨੂੰ ਇੰਜ ਪਾਰ ਕਰ ਗਈ। ਲਓ ਜੀ, WhatsApp ਵਾਲੇ, Facebook ਵਾਲੇ, ਫੈਨਸ ਸਾਰੇ, ਅਸੀਂ ਹੁਣ ਚੱਲੇ ਆਂ ਗੁਰਦੁਆਰਾ ਕੋਟ ਪ੍ਰਣਾਮ ਚੋਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਵੱਧ ਤੋਂ ਵੱਧ। ਚਾਲੇ ਪਾਉਣ ਲੱਗਿਆ ਘਰ ਨੂੰ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ, ਬੈਲ ਵਾਲਾ ਬਟਨ ਪ੍ਰੈਸ ਕਰ ਦਿਓ। ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਆ। ਜਰੂਰ ਇਹ ਵੀਡੀਓ ਅੱਜ ਗੁਰੂ ਘਰਾਂ ਦੇ ਦਰਸ਼ਨ ਦੀਦਾਰੇ ਕਰਵਾਏ ਆ ਤੁਹਾਨੂੰ ਵੀਡੀਓ 'ਚ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਕਮੈਂਟ ਕਰ ਦਿਓ, ਬੈਲ ਵਾਲਾ ਬਟਨ ਪ੍ਰੈਸ ਕਰ ਲਿਓ। ਚਲੋ ਠੀਕ ਹੈ ਜੀ, ਫਿਰ ਅਗਲੇ ਬਲੌਗ 'ਚ ਮਿਲਦੇ ਆਂ। ਓਕੇ, ਧੰਨਵਾਦ।